ਵਧੀਆ ਫਸਲਾਂ, ਨਰਮਾ ਦੇਖ ਲਓ।
ਐਤਕੀ ਤਾਂ ਬੋਰ ਵੀ ਨਹੀਂ ਚਲਾਏ ਆਪਾਂ।
ਬੋਰ ਵੀ ਨਹੀਂ ਚਲਾਏ, ਜ਼ਮੀਨਾਂ ਬਹੁਤ ਵਧੀਆ। ਜਦੋਂ ਬੋਰ ਲਾਇਆ ਸੀ ਕਹਿੰਦੇ ਵੀ ਖਣੀ ਸਾਰਾ ਪਿੰਡ ਵੇਖਣ ਆ ਗਿਆ ਜੀ। ਉਹਦੇ ਨਹੀਂ ਪਾਣੀ ਇਹ ਚ ਠਰਦਾ ਤੇ ਗਰਮੀ ਰਹਿੰਦਾ, ਇਹ ਹਮਾਮ ਆ ਬਾਈ ਦੋਸਤੋ।
ਵਿਆਹ ਵਾਲੇ ਟਾਈਮ ਭਾਵੇਂ ਸਾਰੇ ਨਾਲ।
ਇੱਕ ਗੱਲ ਹੋਰ ਆ ਬਾਈ, ਇੱਧਰ ਝਟਕਾਦਾਰ ਬਾਈ ਬਹੁਤ ਵੇਖੀਏ ਪਰ ਲਾਉਂਦੇ ਹਨਾ
ਬਾਈ, ਪਸ਼ੂਆਂ ਦਾ ਥੋੜਾ ਜਾੜਾ ਜ਼ਿਆਦਾ।
ਹਾਂਜੀ ਦੋਸਤੋ, ਰਾਜਸਥਾਨ ਦੇ ਵਿੱਚ ਖੜਿਆ ਤੇ ਰਾਜਸਥਾਨ ਦੇ ਵਿੱਚ ਇੱਕ ਪੰਜਾਬੀ ਨੇ ਰੌਣਕਾਂ ਲਾਈ ਬੈਠਾ। ਪੰਜਾਬੀ ਆਹ ਦੇਖ ਲਓ, ਰਾਜਸਥਾਨ ਦੇ ਵਿੱਚ ਬਾਈ ਬੋਰ ਕਰੀ ਬੈਠਾ। ਤੇ ਇੱਧਰ ਦੇਖ ਲਓ ਬਾਈ, ਰਾਜਸਥਾਨ ਦੇ ਵਿੱਚ ਪੂਰੀਆਂ ਰੌਣਕਾਂ ਚਹਿਲਾਂ ਪਹਿਲਾਂ ਲਾਈ ਬੈਠਾ। ਤੇ ਬਾਈ ਪਰਵ ਕੋਲੇ ਆਏ ਆਪਾਂ ਤੇ ਕਰਦੇ ਆਂ ਗੱਲਬਾਤ। ਪਰਵ ਬਾਈ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ। ਤੇ ਦੋਸਤੋ ਇੱਧਰ ਦੇਖ ਲਓ, ਰਾਜਸਥਾਨ ਰਾਜਸਥਾਨ ਕਹਿ ਦਿੰਦੇ ਸੀ, ਪਰ ਹੁਣ ਤਾਂ ਰਾਜਸਥਾਨ ਲੱਗਦਾ ਹੀ ਨਹੀਂ ਯਾਰ।
ਬਾਅਦ ਹੋ ਗਏ ਏਰੀਆ ਬਾਈ,
ਹੁਣ ਤਾਂ ਪੂਰਾ ਬਾਦ ਆ ਨਾ ਬਾਈ। ਆ ਮੈਂ ਬੋਰ ਵੇਖ ਕੇ ਤਾਂ ਮੈਨੂੰ ਐ ਲੱਗੀ ਜਾਂਦਾ ਵੀ ਸਾਡੇ ਉੱਥੇ ਫਰੀਦਕੋਟ ਖੜੇ ਹੁੰਦੇ ਆ। ਇਹ ਬੋਰ ਦੀ ਦੱਸ ਪਹਿਲਾਂ ਤਾਂ ਬਾਈ ਕੀ ਗੱਲ ਆ, ਇਹ ਕਦੋਂ ਲਾਇਆ ਸੀਗਾ, ਕਿਹੜੇ ਸੰਨ ਚ ਲਾਇਆ ਸੀ? ਤੇ ਮੈਨੂੰ ਲੱਗਦਾ ਕੈਮਰਾ ਤੂੰ ਦੱਸੀ ਜਾਂਦਾ ਸੀ ਉਦੋਂ।
ਸੰਨ 99 ਦਾ ਲਾਇਆ ਬਾਈ।
99 ਦਾ।
ਹਾਂਜੀ।
ਤੇ ਮੈਨੂੰ ਲੱਗਦਾ ਜਦੋਂ ਬੋਰ ਲਾਇਆ ਸੀ ਕਹਿੰਦੇ ਵੀ ਖਣੀ ਸਾਰਾ ਪਿੰਡ ਵੇਖਣ ਆ ਗਿਆ ਜੀ।
ਉਦੋਂ ਬਾਈ ਇਹ ਉਦੋਂ ਹੈ ਵਿਰਲੇ ਵਿਰਲੇ ਬੋਰ ਸੀਗੇ ਕਿਤੇ ਯਾਰ।
ਵਿਰਲੇ ਵਿਰਲੇ ਬੋਰ ਸੀ।
ਉਦੋਂ ਸਾਰਿਆਂ ਨੂੰ ਹੁੰਦਾ ਸੀ ਵੀ ਵੇਖ ਕੇ ਆਈਏ ਪਾਣੀ ਕਿੰਨਾ ਕੱਢਦਾ, ਪਾਣੀ ਨਿਕਲਦਾ ਕਿਵੇਂ ਆ।
ਅੱਛਾ, ਉਦੋਂ ਇੱਥੇ ਐ ਕਹਿੰਦੇ ਕਮਲੇ ਜੱਟ ਕੀ ਕਰਨ ਆ ਕੇ ਹੋਰ ਹੀ ਟੋਏ ਪੱਟਣ ਲੱਗ ਗਏ।
ਮੈਨੂੰ ਲੱਗਦਾ ਆਪ ਹੀ ਪੱਟਤਾ ਸੀਗਾ ਮੈਂ।
ਅੱਛਾ।
5 ਕਿ 6 ਫੁੱਟ ਤੇ ਪਾਣੀ ਸੀ ਉਦੋਂ।
5-6 ਫੁੱਟ ਤੇ ਪਾਣੀ ਸੀ।
ਬਸ ਖੇਡਦੇ ਖੇਡਦੇ ਨਹੀਂ ਪੱਟ ਕੇ ਤੇ ਵੇਖਿਆ ਪਾਣੀ ਆ ਗਿਆ ਥੱਲੇ।
ਠੀਕ ਆ। ਤੇ ਉਦੋਂ ਬਾਅਦ ਫਿਰ ਆਹ ਸਿਸਟਮ ਚਲਾਤਾ ਹੁੰਦਾ। ਹੁਣ ਵੀ ਬਾਈ ਇਹ ਵਧੀਆ ਕੱਢਦਾ ਪਾਣੀ?
ਫੁੱਲ ਪਾਣੀ ਆ।
ਕਿੰਨੇ ਫੁੱਟ ਤੇ ਆ ਹੁਣ ਇਹ?
ਹੁਣ ਤਾਂ 10-12 ਫੁੱਟ ਤੇ।
10-12 ਫੁੱਟ ਤੇ ਆ। ਠੀਕ ਆ। ਤੇ ਬਾਈ ਆਪਾਂ ਕਿੱਥੇ ਖੜੇ ਆ, ਮਾੜੀ ਜਿਹੀ ਲੋਕੇਸ਼ਨ ਦੱਸ ਦੇ।
ਆਪਣਾ ਜ਼ਿਲ੍ਹਾ ਅਨੂਪਗੜ੍ਹ ਆ ਜੀ, ਜ਼ਿਲ੍ਹਾ ਬਦਲ ਗਿਆ ਆਪਣਾ।
ਅੱਛਾ, ਜ਼ਿਲ੍ਹਾ ਬਦਲ ਗਿਆ।
ਇਹ ਜੈਸਰ ਮੰਡੀ ਦੇ ਲਾਗੇ ਪਿੰਡ ਆ, ਪਿੰਡ ਚਾਰਲ ਸੀ ਆਪਣਾ।
ਚਾਰਲ ਸੀ ਪਿੰਡ ਆਪਣੇ। ਠੀਕ ਆ। ਤੇ ਸੰਦ ਸੁੰਦ ਬਾਈ ਬਾਹਰ ਹੀ ਪਏ ਤੇ ਕੋਈ ਛੇੜਦਾ ਨਹੀਂ?
ਨਾ ਬਾਈ, ਕੋਈ ਨਹੀਂ ਛੇੜਦਾ।
ਐ ਕੋਈ ਚੱਕਰ ਨਹੀਂ ਆ ਰਾਤ ਨੂੰ?
ਨਾ ਨਾ ਨਾ, ਬਹੁਤ ਵਧੀਆ ਮਾਹੌਲ।
ਇਮਾਨਦਾਰੀ ਆ ਪੂਰੀ। ਠੀਕ ਆ ਬਾਈ। ਤੇ ਇੱਥੇ ਬਾਈ ਹੁਣ ਕਿੰਨੀ ਜ਼ਮੀਨ ਲਈ ਸੀ ਆ ਕੇ ਬਾਈ ਬਾਪੂ ਵਰਗਿਆਂ ਨੇ?
ਇੱਥੇ ਬਾਈ ਜੀ ਆਪਣੇ ਕੋਲੇ ਪਹਿਲਾਂ 25 ਕਿੱਲੇ ਆ।
25 ਕਿੱਲੇ। ਠੀਕ ਆ। ਕਿੰਨੇ ਹੁੰਦਾ ਵਿੱਘੇ ਦਾ ਹਿਸਾਬ ਵੀ ਦੱਸ ਦਿਓ ਮਾੜਾ।
ਵਿੱਘੇ ਆ ਜੀ।
ਵਿੱਘੇ ਆ।
ਹਾਂ, 5 ਕਨਾਲਾਂ ਦਾ ਵਿੱਘਾ ਜੀ।
5 ਕਨਾਲਾਂ ਦਾ ਵਿੱਘਾ ਹੁੰਦਾ। ਠੀਕ ਆ। ਤੇ ਮਰੱਬਾ ਕਿੰਨੇ ਦਾ ਹੁੰਦਾ? 20 ਕਿੰਨੇ ਦਾ?
25 ਕਿੱਲੇ, 25 ਵਿੱਘਿਆਂ ਦਾ।
25 ਵਿੱਘਿਆਂ ਦਾ ਮਰੱਬਾ ਹੁੰਦਾ।
ਹਾਂਜੀ।
ਠੀਕ ਆ। ਤੇ ਕੀ ਰੇਟ ਆ ਬਾਈ ਹੁਣ ਜੇ ਗੱਲ ਕਰੀਏ ਤਾਂ ਇਸ ਟਾਈਮ?
14-15 ਲੱਖ ਰੁਪਏ ਰੇਟ ਆ ਵੀਰੇ ਵੀ ਆਪਣੇ ਹਲਕੇ ਦੇ ਵਿੱਚ ਹਾਂਜੀ।
ਵਿੱਘੇ ਦਾ। 14-15 ਲੱਖ ਰੁਪਏ।
ਹਾਂਜੀ ਹਾਂਜੀ।
ਤੇ 5 ਕਨਾਲਾਂ ਦਾ ਹਨਾ?
ਹਾਂਜੀ, 5 ਕਨਾਲਾਂ।
ਠੀਕ ਆ। ਤੇ ਬਾਈ ਹੁਣ ਜਿਵੇਂ ਫਸਲ ਦੀ ਗੱਲ ਕਰੀਏ ਬਾਈ, ਪਰ ਹੁਣ ਕੀ ਨਰਮਾ?
ਨਰਮਾ ਤੇ ਗਵਾਰ ਦੀ ਫਸਲ ਆ ਬਾਈ।
ਨਰਮਾ ਤੇ ਗਵਾਰਾ। ਵਧੀਆ ਗਵਾਰਾ ਬਾਈ?
ਬਹੁਤ ਵਧੀਆ। ਬਾਕੀ ਥੋੜਾ ਜਿਹਾ ਮੀਂਹ ਜ਼ਿਆਦਾ ਪਈ ਜਾਂਦੇ ਆ ਇਸ ਵਾਰ, ਥੋੜਾ ਜਿਹਾ ਨੁਕਸਾਨ ਆ,
ਉਹਦੇ ਕਰਕੇ ਥੋੜਾ ਜਿਹਾ ਨੁਕਸਾਨ ਆ। ਠੀਕ ਆ। ਤੇ ਆ ਬਾਈ ਦੇਖ ਲਓ ਇੱਧਰ ਸੰਦ ਵਾਲਾ ਮੈਸੀ ਰੱਖਦੇ ਆ ਨਾ ਬਾਈ ਜ਼ਿਆਦਾ ਰਾਜਸਥਾਨੀ?
ਮੈਸੀ ਬਾਈ ਆਪਾਂ ਹੁਣ ਨਵਾਂ ਹੀ ਕਢਾਇਆ ਸੀਗਾ।
ਠੀਕ ਆ।
ਤੇ ਪਹਿਲਾਂ ਆਪਣੇ ਕੋਲ 3600 ਫੋਰਡ ਸੀਗਾ।
3600
ਮੋਗੇ ਤੋਂ ਤਿਆਰ ਕਰਵਾ ਕੇ ਲਿਆਂਦਾ ਸੀਗਾ।
ਠੀਕ ਆ।
ਹੁਣ ਇਹ ਨਵਾਂ ਹੀ ਕਢਾਇਆ।
ਇਹ ਨਵਾਂ ਕਢਾਇਆ। 242 ਆ ਕਿਆ ਇਹ?
1035 ਹੈ ਜੀ।
ਅੱਛਾ, 1000 ਵੱਡਾ। ਠੀਕ ਆ। 1035 ਆ ਮੈਸੀ। ਤੇ ਆਹ ਬਾਈ ਮੈਨੂੰ ਲੱਗਦਾ ਐਂ ਪਿਆ ਹੁੰਦਾ। ਪਿਛਲੀ ਵਾਰ ਸਰੋਂ ਬਹੁਤ ਪਈ ਸੀ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਸਰੋਂ ਸਰੋਂ ਬਾਈ ਫੀਡਾਂ ਫੂਡਾਂ ਹੁਣ ਪਈਆਂ ਉੱਪਣੀਆਂ।
ਇਹ ਤਾਂ ਫੀਡਾਂ ਫੂਡਾਂ
ਤੇ ਆਪਾਂ ਬਾਈ ਇੱਕ ਚੀਜ਼ ਹੋਰ ਦਿਖਾਉਂਦੇ ਦਰਸ਼ਕੋ ਤੁਹਾਨੂੰ, ਪਰਵ ਦੀ ਚੱਕੀ ਲਾਈ ਵੀ ਆ ਘਰੇ।
ਆ ਪਿਛਲੀ ਵਾਰ ਵੀ ਦਿਖਾਈ ਸੀ ਹਨਾ?
ਹਾਂ।
ਤੇ ਬਾਈ ਹੁਣ ਜਿਹਨਾਂ ਨਹੀਂ ਦੇਖਿਆ, ਆਇਓ ਦਿਖਾ ਦਿੰਦੇ। ਚੱਕੀ ਲਾਈ ਆ ਬਾਈ ਦੀ ਘਰੇ, ਤੇ ਚੱਕੀ ਤਾਂ ਲਾਈ ਆ ਪਰ ਹਨਾ ਵੀ ਪਿੰਡ ਦਾ ਕਿਹੜਾ ਹੈ, ਕਿਉਂਕਿ ਬਾਈ ਬੈਠਾ ਢਾਣੀ 'ਚ।
ਪਿੰਡ ਬਈ ਆਪਣੇ ਕੀ ਆ, 2 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਤੇ ਫਿਰ ਉੱਥੋਂ ਜਾਣਾ ਪੈਂਦਾ ਸੀਗਾ, ਆਟੇ 'ਚ ਮਿੱਟੀ ਪੈ ਜਾਂਦੀ ਸੀਗੀ, 100 ਗੱਲ ਆਪਾਂ ਫਿਰ ਆਪਾਂ ਘਰੇ ਹੀ ਲਾ ਲਈ।
ਵਾਟ ਬਹੁਤ ਸੀ ਹਨਾ। ਘਰੇ ਲਾ ਲਈ। ਆਹ ਦੇਖੋ ਜੀ ਇਧਰ, ਇਹ ਚੱਕੀ ਲਾਈ ਵੀ ਆ ਬਾਈ ਦੀ ਦੋਸਤੋ, ਦੇਖ ਲਓ ਇਧਰ। ਤੇ ਨਾਲ ਹੋਰ ਗੱਲ ਆ ਵੀ ਜਦੋਂ ਚੱਕੀ ਚੱਲਦੀ ਆ, ਪਾਣੀ ਲਾਉਂਦਾ ਬਾਈ ਹਨਾ ਨਾਲ, ਤੇ ਨਾਲ ਚੱਕੀ ਵੀ ਚੱਲ ਪੈਂਦੀ ਆ।
ਹਾਂਜੀ ਹਾਂਜੀ, ਨਾਲ ਚੱਕੀ ਵੀ ਚੱਲ ਜਾਂਦੀ।
ਉਹ ਕਰਾ ਸ਼ਾਫਟ ਪਾਈ ਵੀ ਆ, ਉਹ ਓਨਾ ਚਿਰ ਆਟਾ ਪੀਹ ਲੈਂਦੇ ਜਿੰਨਾ ਚਿਰ ਉਧਰ।
ਕਈ ਗੁੱਲਾ ਕਹਿ ਦਿੰਦੇ ਆ, ਪੰਜਾਬ ਵਾਲਿਆਂ ਨੂੰ ਨਹੀਂ ਪਤਾ ਲੱਗਦਾ,
ਹਾਂ, ਪੰਜਾਬ ਵਾਲੇ। ਹਾਂ, ਤੇ ਅਸੀਂ ਕਰਾਸ ਵੀ ਉਹ ਕਹਿ ਦਿੰਦੇ ਆ।
ਕਰਾਸ ਵੀ ਕਹਿ ਦਿੰਦੇ ਆ।
ਤੇ ਇੱਕ ਹੋਰ ਆ ਬਾਈ, ਇਹਨੂੰ ਕੀ ਕਿਹਾ ਜੀ? ਹਮਾਮ।
ਹਮਾਮ।
ਆਹ ਹਮਾਮ ਆ ਬਾਈ, ਇਹਦੇ ਚ ਬਾਈ ਕਹਿੰਦਾ ਖਣੀ ਕਾਹਦੀ ਚੀਜ਼ ਪਈ ਵੀ ਆ?
ਇਹ ਆਪਣੇ ਟ੍ਰੇਨ ਦੀ ਪ੍ਰੈਸ਼ਰ ਟੈਂਕੀ ਹੈ।
ਟ੍ਰੇਨ ਦੀ ਪ੍ਰੈਸ਼ਰ ਟੈਂਕੀ। ਪ੍ਰੈਸ਼ਰ ਟੈਂਕੀ ਹੁੰਦੀ ਆ, ਉਹ ਫਿੱਟ ਕੀਤੀ ਆ, ਨਾ ਗਲੇ ਨਾ ਸੜੇ, ਇਹਨੂੰ ਕੁਝ ਨਹੀਂ ਹੁੰਦਾ ਇਹਨੂੰ।
20 ਸਾਲ ਨਹੀਂ ਜਾਂਦੀ ਇਹ,
ਤੇ ਇਹ ਬਾਈ ਕਹਿੰਦਾ ਵੀ ਕਿਰਾਂ ਜਦੋਂ ਇਹਨੂੰ ਝੋਕਾ ਲਾਤਾ ਤੇ ਮੈਨੂੰ ਲੱਗਦਾ ਵੀ 2 ਦਿਨ ਨਹੀਂ ਪਾਣੀ ਇਹ ਚ ਠਰਦਾ ਤੇ ਗਰਮੀ ਰਹਿੰਦਾ।
ਬਸ 2 ਦਿਨ ਨਹੀਂ ਜਾਂਦਾ ਪਾਣੀ।
ਇਹ ਹਮਾਮ ਆ ਬਾਈ ਦੋਸਤੋ।
ਵਿਆਹ ਵਾਲੇ ਟਾਈਮ ਭਾਵੇਂ ਸਾਰੇ ਨਹਾ ਲਓ।
ਹਾਂ, ਵਿਆਹ ਵਾਲੇ ਟਾਈਮ ਭਾਵੇਂ ਸਾਰੇ ਨਹਾ ਲਿਓ। ਤੇ ਇੱਧਰ ਆ ਬਾਈ ਆ ਕੇ ਬਘਿਆੜ, ਅਸੀਂ ਤਾਂ ਬਘਿਆੜ ਕਹਿ ਦਿੰਦੇ ਇਹਨੂੰ, ਜੱਫਾ ਵੀ ਕਹਿ ਦਿੰਦੇ ਆ ਹਨਾ, ਜੱਫਾ ਕਹਿ ਦਿੰਦੇ ਆ।
ਜੱਫਾ ਬਾਈ, ਸਾਡੇ ਤੋਂ ਜੱਫਾ ਕਹਿੰਦੇ।
ਇਹ ਬਾਈ ਹੈਗਾ ਪੁਰਾਣੇ ਹਨਾ, ਭੁੱਲਦੇ ਜਾਂਦੇ ਆ ਹੁਣ ਤਾਂ ਆਹ ਚੀਜ਼ਾਂ ਦਾ ਮੈਨੂੰ ਨਹੀਂ ਪਤਾ।
ਹਾਂ, ਬਾਪੂ ਦੇ ਸਾਹਮਣੇ ਆ। ਇਹ ਜਦੋਂ ਆਪਾਂ ਨਰਮਾ ਇਕੱਠਾ ਚੱਕਦੇ ਉਦੋਂ ਕੰਮ ਆਉਂਦੇ।
ਨਰਮਾ ਚੱਕਦੇ ਆ ਉਦੋਂ, ਹਾਂ, ਛਟੀਆਂ ਚੱਕਣ ਵਾਸਤੇ ਨਾ, ਟਰਾਲੀ 'ਚ ਲੱਦਣ ਵਾਸਤੇ ਇਹਨੂੰ ਜੱਫਾ ਕਹਿ ਦਿੰਦੇ ਆ। ਤੇ ਇੱਧਰ ਬਾਈ ਦਿਖਾ ਦਿੰਦੇ ਆ ਤੁਹਾਨੂੰ, ਆਹ ਚੀਜ਼ ਆ ਟੈਂਕੀ ਬਾਈ ਹਨਾ, ਪਰ ਬਾਈ ਡਿੱਗੀ ਕਹਿ ਦਿੰਦੇ ਆ, ਟੈਂਕੀ ਕਹਿ ਦਿੰਦੇ ਆ।
ਡਿੱਗੀ ਕਹਿ ਦਿੰਦੇ ਇਹਨੂੰ।
ਇਹਦੇ 'ਚ ਪਾਣੀ ਕਰਦੇ ਆ ਸਟੋਰ ਹਨਾ ਪਰ?
ਹਾਂਜੀ ਬਾਈ, ਇਹ ਚ ਆਪਣਾ 3 ਮਹੀਨਿਆਂ ਦਾ ਪਾਣੀ ਸਟੋਰ ਹੋ ਜਾਂਦਾ।
3 ਮਹੀਨਿਆਂ ਦਾ। ਇਹ ਫਿਰ ਨਹਿਰ ਦਾ ਪਾਣੀ ਆ ਸਾਰਾ?
ਇਹ ਨਹਿਰ ਦਾ ਪਾਣੀ ਆ ਬਾਈ। ਜਦੋਂ ਆਪਣੇ ਜ਼ਿਆਦਾਤਰ ਉਦੋਂ ਕੰਮ ਇਹਦਾ ਜ਼ਿਆਦਾ ਹੁੰਦਾ ਵੀ ਜਦੋਂ ਬੰਦੀ ਆ ਜਾਂਦੀ ਆ, 90 ਦਿਨਾਂ ਦੀ ਬੰਦੀ ਆ ਜਾਂਦੀ ਨਾ, ਉਦੋਂ ਬੜਾ ਕੰਮ ਕੱਢਦੀ ਆ।
ਬੰਦੀ ਆ ਗਈ, ਪਾਣੀ 90 ਦਿਨਾਂ ਹੀ ਬੰਦੀ ਆ। ਇਹ ਕਿੰਨੇ ਲੀਟਰ ਦਾ ਹੋਊ ਤੇਰੇ ਹਿਸਾਬ ਨਾਲ ਬਾਈ ਇਹ ਅੰਦਾਜ਼ਾ ਕੋਈ?
ਲੀਟਰ ਦਾ ਤਾਂ ਕੋਈ ਅੰਦਾਜ਼ਾ ਨਹੀਂ, ਇਹ
ਕਿੰਨਾ ਵਾਹਣ ਲਾ ਆਪਾਂ ਵੇਖ ਕੇ ਜਾਂ ਸਾਰ ਲੈਂਦਾ ਘਰੇ ਪਾਣੀ?
12 ਬਾਈ 14 ਦੀ ਹੈ ਯਾਰ।
12 ਬਾਈ 14 ਦੀ, ਯਾਨੀ ਕਿ ਮੁੱਕਦਾ ਨਹੀਂ ਪਾਣੀ ਵੀ ਓਨਾ ਚਿਰ ਜਦੋਂ ਨਹਿਰ ਦੁਬਾਰਾ ਆ ਜਾਂਦੀ ਹੈ,
ਨਹੀਂ ਨਹੀਂ, ਸਾਨੂੰ ਨਹੀਂ ਮੁੱਕਦਾ, ਭਾਵੇਂ ਪਸ਼ੂਆਂ ਨੂੰ ਪਿਆਈ ਚੱਲੀਏ, ਜਿਵੇਂ ਮਰਜ਼ੀ ਆ, ਮੁੱਕਦਾ ਹੀ ਨਹੀਂ।
ਮੁੱਕਦਾ ਨਹੀਂ, ਪੂਰਾ ਸਰ ਜਾਂਦਾ।
3 ਮਹੀਨੇ ਭਾਵੇਂ ਜਿਵੇਂ ਮਰਜ਼ੀ ਡੋਲੀ ਰੱਖ, ਖੁੱਲ ਕੇ ਵਰਤ।
ਠੀਕ ਹੈ, ਖੁੱਲ੍ਹ ਕੇ ਵਰਤਦੇ ਪਾਣੀ। ਲਓ ਵੀ ਰਾਜਸਥਾਨ 'ਚ ਪਾਣੀ ਦੀ ਕਮੀ ਨਹੀਂ ਹੋ ਰਹਿ ਗਈ, ਜਿਵੇਂ ਕਹਿ ਦਿੰਦੇ ਆ ਨਾ ਪਹਿਲਾਂ ਬਾਈ ਰਾਜਸਥਾਨ ਤਾਂ ਟਿੱਬੇ ਫਲਾਨਾ ਹਨਾ। ਤੇ ਬਹੁਤ ਬਾਈ ਫਸਲਾਂ ਵੀ ਆਹ ਦੇਖ ਲਓ ਇੱਧਰ, ਵਧੀਆ ਫਸਲਾਂ, ਨਰਮਾ ਦੇਖ ਲਓ ਤੇ ਬੋਰ ਵੀ ਨੀ ਚਲਾਏ, ਜ਼ਮੀਨਾਂ ਬਹੁਤ ਵਧੀਆ ਬਾਈ ਆ ਕੁੰਨੂ ਲੱਗੇ ਦੇਖ ਲਓ ਇੱਧਰ, ਠੀਕ ਆ, ਨਰਮੇ ਦੇ ਪਿਛਲੀਆਂ ਛਟੀਆਂ ਹੀ ਮੈਨੂੰ ਤਾਂ ਲੱਗਦਾ ਨਾ ਇਹ, ਤੇ ਆਹ ਦੁਬਾਰਾ ਫੇਰ ਹੁਣ ਹੋ ਜਾਣੀਆਂ ਗੀਆਂ, ਬਾਲਣ ਬੋਲਣ ਵੀ ਵਧੀਆ ਬਾਈ।
ਫਸਲਾਂ ਬਹੁਤ ਵਧੀਆ ਐਤਕੀ। ਐਤਕੀ ਤਾਂ ਬੋਰ ਵੀ ਨਹੀਂ ਚਲਾਏ ਆਪਾਂ। ਹਾਂ, ਪਿਛਲੀਆਂ।
ਤੇ ਇੱਧਰ ਤੁਹਾਨੂੰ ਦਿਖਾ ਦਿੰਨੇ ਆ, ਇਹ ਬਾਈ ਆਉਂਦਾ ਖਾਲਾ ਹਨਾ ਪੱਕਾ, ਆਪ ਹੀ ਬਣਵਾਇਆ ਸਾਰਾ, ਜਿਵੇਂ ਆਪਣੇ ਹੁਣ ਖਾਲੇ ਬਣ ਗਏ ਵਾ ਨਾ ਬਾਈ ਦੀ, ਆਪਣੇ ਖਰਚੇ ਵਾਲੇ ਬਣੇ ਸੀ ਹਨਾ।
ਪੱਕਾ ਖਾਲਾ ਆਪ ਹੀ ਬਣਵਾਇਆ ਆਪਾਂ। ਹਾਂ,
ਤੇ
ਐਤਕੀ ਤਾਂ ਕੀ ਆ ਵੀ ਥੋੜਾ ਜਿਹਾ ਨਾ ਮੀਂਹ ਜ਼ਿਆਦਾ ਪੈਣ ਕਰਕੇ ਸਾਫ ਸਫਾਈ ਨਹੀਂ ਗੀ, ਠੀਕ ਆ, ਤੇ ਸਪਰੇਅ ਕਰਦੇ ਆ ਖਾਲਾਂ ਤੇ, ਤੇ ਉਹ ਮੀਂਹ ਫੇਰ ਆ ਜਾਂਦਾ, ਕੰਮ ਖਰਾਬ ਹੋ ਜਾਂਦਾ।
ਠੀਕ ਹੈ, ਹਾਂ ਮੀਂਹ ਬਹੁਤ ਪਏ ਆ ਬਾਈ, ਮੀਂਹ ਤਾਂ ਇੰਨੇ ਕੁ ਪਏ ਆ, ਘਾਹ ਹੀ ਨਹੀਂ ਮਰਿਆ।
ਮੀਂਹ ਬਹੁਤ ਐਤਕੀ, ਘਾਹ ਬਹੁਤ, ਘਾਹ ਹੀ ਨਹੀਂ ਮਰਿਆ ਬਾਈ ਨਹਿਰਾਂ ਦੇ ਵਿੱਚ, ਉਹ ਝੋਨੇ ਵਾਲਾ ਘਾਹ ਬਹੁਤ ਆਇਆ ਐਤਕੀ।
ਠੀਕ ਹੈ, ਤੇ ਇੱਕ ਗੱਲ ਹੋਰ ਆ ਬਾਈ, ਇੱਧਰ ਝਟਕਾ ਤਾਰ ਬਾਈ ਬਹੁਤ ਵੇਖੀ ਆ ਪਰ ਲਾਉਂਦੇ ਆ ਨਾ
ਬਾਈ ਪਸ਼ੂਆਂ ਦਾ ਥੋੜਾ ਜਾੜਾ ਜ਼ਿਆਦਾ।
ਪਸ਼ੂਆਂ ਦਾ, ਠੀਕ ਆ, ਉਹਦੇ ਕਰਕੇ ਝਟਕਾ ਤਾਰ ਲਾਉਣੀ ਪੈਂਦੀ ਹੈ।
ਹੂੰ ਹੂੰ ਲਾਉਣੀ ਪੈਂਦੀ ਆ, ਇਹ ਤਾਂ ਕੰਪਲਸਰੀ ਹੋ ਗਿਆ ਕੰਮ ਇਹਦਾ, ਨੁਕਸਾਨ ਨਹੀਂ ਕਰਦਾ।
ਠੀਕ ਆ ਵੀ ਉਹ ਬਾਈ ਝਟਕਾ ਹੀ ਦਿੰਦਾ, ਹਾਂ ਨੁਕਸਾਨ ਨਹੀਂ ਕਰਦਾ ਕੋਈ ਪਸ਼ੂਆਂ ਨੂੰ। ਝਟਕਾ ਜਿਵੇਂ ਆਹ ਲੱਗੀ ਆ ਬਾਈ, ਆਹ ਝਟਕਾ ਤਾਰ ਆ। ਬਹੁਤੇ ਦੋਸਤ ਕਹਿੰਦੇ ਸੀ ਬਾਈ ਝਟਕਾ ਤਾਰ ਕਿੱਥੋਂ ਮਿਲਦੀ ਆ। ਝਟਕਾ ਤਾਰ ਇਸ ਤੁਸੀਂ ਰਾਜਸਥਾਨ ਤੋਂ ਹਨਾ ਲੈ ਸਕਦੇ ਆ ਕਿਸੇ ਵੀ ਸ਼ਹਿਰ ਤੋਂ।
ਹਾਂ, ਕੋਈ ਦਿੱਕਤ ਨਹੀਂ,
ਤੇ ਨਾਰਮਲ ਚੀਜ਼ ਆ, ਬਾਹਲੀ ਨਹੀਂ, 5-7 ਹਜ਼ਾਰ ਦਾ ਪ੍ਰੋਜੈਕਟ ਆ ਨਾ, ਪਰ ਇਹਨਾਂ ਕੀ ਹਾਂ ਪੰਜ
ਬਸ ਇੰਨਾ ਕੁ 5-7 ਹਜ਼ਾਰ ਰੁਪਏ ਦਾ ਉਹ। ਬਾਕੀ ਤਾਰ ਦਾ ਐਵੇਂ ਨਾ, ਜਿੰਨਾ ਵਾਇਆ ਉਹਨੇ 4 ਰੁਪਏ ਜਿਹੜੇ ਬਾਹਰ ਵੱਧ ਲੱਗ ਜਾਂਦੇ ਆ।
ਉਹਨੇ ਕੁ ਬਚਾ ਸਕਦੇ ਆ। ਤੇ ਇਹ ਵੀ ਤੁਸੀਂ ਬਾਈ ਆਪਦਾ ਇੱਥੋਂ ਲਿਆ ਸਕਦੇ ਪੰਜਾਬ ਵਾਲੇ ਵੀਰ, ਜੇ ਕਿਸੇ ਨੂੰ ਚਾਹੀਦੀ ਹੁੰਦੀ ਆ, ਕਿਉਂਕਿ ਆਪਣੇ ਵੀ ਫਾਰਮ ਵਗੈਰਾ ਜਾਂ ਹਨਾ ਖਰਾਬ ਕਰਦੇ ਆ, ਕਿ ਨਿਆਈ ਵਾਲੇ ਵੀਰਾਂ ਨੂੰ ਬਹੁਤ ਔਖਾ ਹੁੰਦਾ।
ਹਾਂ ਹਾਂ ਬਾਈ, ਜਿਵੇਂ ਘੋੜਿਆਂ ਦਾ ਫਾਰਮ ਫੁਰਮ ਆ ਨਾ ਕਿਸੇ ਦਾ ਜਾਂ ਕੋਈ ਗਾਈਆਂ ਦਾ, ਉੱਤੇ ਉੱਤੇ ਆਪਾਂ ਬਾਉਂਡਰੀ ਤੇ ਜਿਵੇਂ ਮਰਜ਼ੀ ਲਾ ਦਿਓ, ਬੜੀ ਸੇਫਟੀ ਦੀ ਚੀਜ਼ ਹੈ।
ਹੂੰ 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 ਬਾਉਂਡਰੀ ਤੇ ਲਾ ਸਕਦੇ ਆ। ਠੀਕ ਹੈ, ਇਹ ਵੀ ਬਹੁਤ ਵਧੀਆ ਚੀਜ਼ ਆ। ਤੇ ਇੱਧਰ ਦਿਖਾ ਦਿਓ ਬਾਈ, ਉਹ ਟ੍ਰੇਨ ਨਾਲ ਪਰੜੀ ਹੈਗੀ ਸਾਰੀ। ਉੱਧਰ ਸਟੇਸ਼ਨ ਆ ਬਾਈ ਅੱਗੇ, ਨਾਲ ਹੀ ਸਟੇਸ਼ਨ ਆ, ਨਾਲ ਹੀ ਦੋਸਤੋ ਉੱਥੇ ਸਟੇਸ਼ਨ ਹੈਗਾ।
ਅੱਗੇ ਸਟੇਸ਼ਨ ਆ ਗਿਆ ਨਾਲ ਹੀ। ਹਾਂ, ਇੱਥੇ।
ਤੇ ਇਹ ਸਿੱਧੀ ਉੱਥੋਂ ਚੜ੍ਹ ਕੇ ਜੇ ਕਿਸੇ ਨੇ ਆਉਣਾ ਵੀ ਹੈ ਤੇ ਇੱਥੇ ਉਤਰ ਜਾਂਦੇ। ਇਹ ਆਇਆ ਕਿਹੜਾ ਜ਼ਿਲ੍ਹਾ ਦੱਸਿਆ ਸੀ ਆਪਣਾ?
ਹਾਂ, ਇਹ ਆਪਣੇ ਗੰਗਾ ਨਗਰ ਸੂਰਤਗੜ੍ਹ ਨੂੰ ਆ।
ਸੂਰਤ ਗੜ੍ਹ ਨੂੰ ਜਿਹੜੀ ਗੰਗਾ ਨਗਰ ਟ੍ਰੇਨ ਜਾਂਦੀ ਹੈ ਇਹ। ਤੇ ਠੀਕ ਆ ਬਾਈ, ਮਾਹੌਲ ਵਧੀਆ, ਖੇਤਾਂ 'ਚ ਬੈਠਾ ਬਾਈ, ਢਾਣੀ 'ਚ, ਤੇ ਬਹੁਤ ਪੁਰਾਣੇ ਬੈਠੇ ਬਾਈ। ਪਿੱਛਾ ਕਿੱਥੋਂ ਦੱਸਿਆ ਸੀਗਾ ਆਪਣਾ?
50 ਰੁਪਈਏ ਜੀ ਆਪਣਾ।
50 ਰੁਪਏ, 50 ਰੁਪਏ ਤੋਂ ਬਾਈ ਆਏ ਸੀ।
ਹਾਂ, ਉਵੇਂ ਆਪਣਾ ਬਜ਼ੁਰਗ ਜਿਹੜੇ ਸੀਗੇ ਉਹ ਅੰਮ੍ਰਿਤਸਰ ਦੇ ਲਾਗੇ ਸੀ ਖਾਰਾ।
ਤੇ ਖਾਰਾ। ਤੇ ਬਹੁਤ ਵਧੀਆ ਮਿੱਤਰਾ ਬਾਈ ਪਰਵ ਆਪਣਾ। ਤੇ ਆਪਾਂ ਪਿਛਲੀ ਵਾਰ ਵੀ ਆਏ ਸੀ ਤੇ ਐਤਕੀ ਆਪਾਂ ਵੀਡੀਓ ਤਾਂ ਪਾਲੀ, ਕਈ ਦਰਸ਼ਕ ਰਹਿੰਦੇ ਸੀਗੇ ਵੇਖਣ ਵਾਲੇ, ਉਹ ਕਹਿੰਦੇ ਬਾਈ ਦੁਬਾਰਾ ਵੀਡੀਓ ਪਾਓ। ਤੇ ਬਾਕੀ ਜੁੜੇ ਰਹੋ ਵੀਡੀਓ ਨਾਲ, ਧੰਨਵਾਦ।